ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਫੁੱਲ ਐਂਡ ਫਾਈਨਲ ਬਹੁਤ ਵਧੀਆ। ਤੇ ਅੱਜ ਆਪਾਂ ਜਾਣਾ ਆ ਫਿਰ ਤੋਂ ਮਲੇਰਕੋਟਲੇ, ਕਿਉਂਕਿ ਆਪਾਂ ਉਸ ਦਿਨ ਗਏ ਸੀ ਨਾ, ਸ਼ਾਇਦ ਉਸ ਦਿਨ ਮੈਂ ਵਲੌਗਿੰਗ ਨਹੀਂ ਕੀਤੀ ਹੈਗੀ। ਤੇ ਕੋਟ ਪੈਂਟ ਦਿੱਤੇ ਸੀ ਹੋਰ ਬਣਵਾਉਣ ਦੇ ਲਈ, ਅੱਜ ਉਹ ਵੀ ਰੈਡੀ ਹੋ ਚੁੱਕੇ ਨੇ ਤੇ ਉਹ ਲੈਣ ਦੇ ਲਈ ਜਾਣਾ ਹੈ ਆਪਾਂ ਨੇ। ਇੰਦਰਜੀਤ ਦੇ ਕੁਝ ਕੁੜਤੇ ਪਜਾਮੇ ਸੀ, ਉਹ ਫੜਨੇ ਆ, ਬਾਕੀ ਦੇਖਦੇ ਆ ਆਪਾਂ ਆਪਣੇ ਲਈ ਵੀ ਕੁਛ ਨਾ ਕੁਛ ਤਾਂ, ਅਗਰ ਮੈਂ ਨਾਲ ਜਾਵਾਂ ਤੇ ਖਰੀਦ ਕੇ ਨਾ ਲੈ ਕੇ ਆਵਾਂ, ਦੇਖਦੇ ਆ ਕੁਛ ਨਾ ਕੁਛ ਲਵਾਂਗੇ। ਵੈਸੇ ਤਾਂ ਮੇਰੀ ਸਾਰੀ ਸ਼ਾਪਿੰਗ ਹੈ ਆਲਮੋਸਟ ਡਨ ਹੈ, ਬਸ ਮੇਰੀ ਇੱਕ ਲਹਿੰਗੇ ਨਾਲ ਦੀ ਜੁੱਤੀ ਰਹਿੰਦੀ ਹੈ, ਜੋ ਮੈਂ ਹੁਣ ਲਹਿੰਗਾ ਕੀਤਾ ਜਾਂ ਡਰੈਸ ਕੀਤੀ ਹੈ ਉਹਦੇ ਨਾਲ ਦੀ। ਅਗਰ ਮੈਨੂੰ ਕੋਟਲੇ ਤੋਂ ਪਸੰਦ ਆਈ ਤਾਂ ਉਹ ਲੈ ਕੇ ਆਉਂਗੀ, ਨਹੀਂ ਫਿਰ ਮੈਂ ਉਹ ਖੰਨੇ ਤੋਂ ਹੀ ਦੇਖੂੰਗੀ। ਸੋ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਆਫਿਸ ਦੇ ਵਿੱਚ। ਫਿਲਹਾਲ ਕਰਨਾ ਹੈ ਬ੍ਰੇਕਫਾਸਟ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਚੱਲਾਂਗੇ ਤੇ ਸਾਰੀ ਫੈਮਿਲੀ ਜਾ ਰਹੇ ਹਾਂ ਅਸੀਂ, ਮੰਮੀ, ਡੈਡੀ, ਇੰਦਰਜੀਤ, ਮੈਂ ਔਰ ਜੋਬਨ ਦੀ ਵੀ ਛੁੱਟੀ ਕਰਾਈ ਹੈ, ਕਿਉਂਕਿ ਜੋਬਨ ਦਾ ਕੋਟ ਪੈਂਟ ਸਪੈਸ਼ਲ ਸੀ ਨਾ, ਫਿਰ ਉਹਦਾ ਨਾ ਆਇਆ ਫਿਰ ਜ਼ਿਆਦਾ ਔਖਾ ਹੋ ਜਾਣਾ ਸੀ, ਤਾਂ ਕਰਕੇ ਉੱਥੇ ਪਾ ਕੇ ਆਪਾਂ ਦੇਖ ਲਾਂਗੇ ਉਹਦਾ ਵੀਅਰ ਕਰਕੇ। ਸੋ ਚਲੋ ਜੀ, ਚੱਲੀਏ। ਲਓ ਜੀ, ਪਹੁੰਚ ਗਏ ਆਪਾਂ ਮਲੇਰਕੋਟਲੇ। ਜੋਬਨ ਸੌਂ ਗਿਆ ਸੀ, ਹੈ ਨਾ ਜੋਬਨ? ਉੱਠ ਗਿਆ? ਗੱਡੀ ਲਗਾ ਰਹੇ ਨੇ ਇੰਦਰਜੀਤ। ਅੱਜ ਆਏ ਆਪਾਂ ਇਨੋਵਾ 'ਚ ਹੈ, ਬਾਕੀ ਫੈਮਿਲੀ ਮੈਂਬਰ ਆਪਣੇ ਉੱਧਰ ਗਏ। ਚਲੋ ਆਓ ਚੱਲੀਏ ਕੰਮ। ਲਓ ਜੀ, ਸਭ ਤੋਂ ਪਹਿਲਾਂ ਕੰਮ ਕਰਕੇ ਆਪਾਂ ਅੱਗੇ ਚੱਲ ਪਏ ਆ ਮਲੇਰਕੋਟਲੇ ਦੇ ਬਾਜ਼ਾਰ ਵੱਲ ਨੂੰ। ਹੁਣ ਆਪਾਂ ਜਾਣਾ ਕੋਟ ਪੈਂਟ ਵਾਲੀ ਸ਼ਾਪ ਤੇ, ਹੈ ਨਾ ਜੋਬਨ? ਜੋਬਨ ਨੇ ਕੀ ਲੈਣਾ? ਅੱਖ ਲੈਣੀ ਆ ਜੋਬਨ ਨੇ, ਹੈ? ਸਹੀ ਆ। ਜੋਬਨ ਕੋਟ ਪੈਂਟ ਦੇ ਚਾਅ ਚ ਮੂਹਰੇ ਭੱਜਿਆ ਜਾਂਦਾ ਹਨਾ ਜੋਬਨ? ਨਵਾਂ ਕੋਟ ਪੈਂਟ, ਉਹ ਵੀ ਦੋ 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 ਮਿਲ ਜਾਣੇ ਆ ਜੋਬਨ ਨੂੰ, ਹੈ ਜੋਬਨ? ਇੱਕ ਪਾਪਾ ਨਾਲ ਦਾ, ਇੱਕ ਦਾਦੂ ਨਾਲ ਦਾ, ਹਨਾ? ਹੈ ਜ਼ਿਆਦਾ ਤੈਨੂੰ? ਚਲ। ਲਓ ਜੀ, ਇੱਥੋਂ ਐਂਟਰ ਕਰ ਗਏ ਆਪਾਂ ਚਮੜਾ ਬਾਜ਼ਾਰ ਦੇ ਵਿੱਚ, ਕਿਉਂਕਿ ਜਿਹੜੀ ਕੋਟ ਪੈਂਟਾਂ ਦੀ ਸ਼ਾਪ ਹੈ ਉਹ ਇੱਧਰ ਹੀ ਹੈ, ਚਮੜਾ ਬਾਜ਼ਾਰ। ਆਪਾਂ ਮੈਟ ਵੀ ਲੈਣੇ ਆ, ਆਉਂਦੇ ਹੋਏ ਦੇਖਦੇ ਆ। ਫਿਲਹਾਲ ਆਪਾਂ ਲੈ ਕੇ ਆਈਏ ਪਹਿਲਾਂ ਜਿਹੜੇ ਕੰਮ ਆਏ ਆ।
ਬਹੁਤ ਵਧੀਆ ਕਲਰ।
ਕਿਹੜੇ ਸ਼ਰਟ ਕਿਹੜੀ?
Shirt plain check? Plain sir, white shirt ਪਾ ਲਓ।
ਵਾਈਟ ਹੀ ਠੀਕ ਆ।
ਹਾਂ, ਗੁੱਡ ਲੱਗੇਗੀ ਬਿਨਾਂ ਪਹਿਲਾਂ।
ਇੱਥੇ ਹੋ ਗਿਆ।
ਦੇਖੋ ਬੇਟਾ।
ਆ ਸਹੀ ਹੈ। ਲਓ ਜੀ, ਕੋਟ ਪੈਂਟ ਖਰੀਦਣ ਤੋਂ ਬਾਅਦ ਜੋਬਨ ਦੀ ਟੌਰ ਬਣ ਗਈ ਪੂਰੀ। ਡਰੈਸਾਂ, ਡਰੈਸਸ। ਲਓ ਜੀ, ਪਹੁੰਚ ਗਏ ਆਪਾਂ ਗ੍ਰੀਨ ਵੁੱਡ ਢਾਬਾ ਤੇ। ਸਾਰਿਆਂ ਨੂੰ ਲੱਗੀ ਭੁੱਖ ਰੋਟੀ ਦੀ। ਚਲੋ। ਲਓ ਜੀ, ਚਲੋ ਚਲੋ ਚਲੋ। ਉਹ ਬੰਦਿਆਂ ਨੂੰ ਜ਼ਿਆਦਾ ਭੁੱਖ ਲੱਗੀ ਹੋਈ ਆ। ਲਓ ਜੀ, ਇਹ ਰਹੀ ਅੱਜ ਦੀ ਆਪਣੀ ਮਲੇਰਕੋਟਲੇ ਦੀ ਸ਼ਾਪਿੰਗ। ਡੈਡੀ ਦੇ ਕੋਟ ਪੈਂਟ ਬਣ ਕੇ ਰੈਡੀ, ਬਾਕੀ ਵਿਆਹ ਵਾਲੇ ਕੱਪੜੇ ਹੋਰ, ਸ਼ਰਟਾਂ, ਇਹ ਮਹਿਕ ਦਾ ਸਮਾਨ, ਮਹਿਕ ਨੇ ਟੋਕਰੀਆਂ ਮੰਗਾਈਆਂ ਡਰੈਸਿੰਗ ਟੇਬਲ ਲਈ। ਹੁਣ ਸਾਰਿਆਂ ਦੇ ਰੂਮ ਦੇ ਵਿੱਚ ਸਭ ਦੇ ਕੱਪੜੇ ਪਹੁੰਚਦੇ ਕਰੀਏ। ਲਓ ਜੀ, ਸਭ ਤੋਂ ਪਹਿਲਾਂ ਇੰਦਰਜੀਤ ਕੱਢਣ ਲੱਗੇ ਨੇ ਆਪਦੇ ਕੱਪੜੇ। ਇਹਦੇ ਵਿੱਚ ਡੈਡੀ ਦੀਆਂ ਨੇ ਕੁਛ, ਕੁਛ ਤੁਹਾਡੀਆਂ ਨੇ। ਸਾਈਜ਼ ਦੇਖ ਲਓ।
ਉਹ ਡੈਡੀ ਦੀ।
ਯੈਸ। ਇੱਕ ਆਪਾਂ ਲਿਆ ਇਹ ਵਾਲਾ ਪਲਾਂਟ, ਜਿਹਦੀ ਸੈਟਿੰਗ ਆਪਾਂ ਕੱਲ ਕਰਾਂਗੇ ਤੇ ਜਿਹੜਾ ਆਇਆ 2200 ਦਾ। ਕੱਲ ਇਹਨੂੰ ਥੋੜਾ ਜਿਹਾ ਫੁਲਾਵਾਂਗੇ ਤੇ ਸੈੱਟ ਕਰਕੇ ਲਗਾਵਾਂਗੇ। ਥੋੜੀ ਜਿਹੀ ਇਹ ਤੇ ਲਾਈਟਿੰਗ ਵੀ ਕਰਾਂਗੇ ਕੁਝ ਆਰਡਰ ਕਰਕੇ, ਦੇਖਦੇ ਹਾਂ ਕੀ ਕਰਾਂਗੇ।